ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰ ਰਹੇ ਹਾਂ ਅਸੀਂ ਤੁਹਾਡੇ ਨਾਲ ਫੇਰ ਤੋਂ ਇੱਕ ਐਸੇ ਦਰਬਾਰ ਦੀਆਂ। ਬਹੁਤ ਸਾਰੀਆਂ ਸੰਗਤਾਂ ਇੱਥੇ ਜੁੜਦੀਆਂ ਨੇ। ਸ਼ਨੀਵਾਰ ਐਤਵਾਰ ਬਹੁਤ ਜ਼ਿਆਦਾ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਜਿਹੜਾ ਆ ਇੱਥੇ ਪਹੁੰਚਦੀਆਂ ਤੇ ਨਤਮਸਤਕ ਹੁੰਦੀਆਂ ਤੇ ਆਪਣੀਆਂ ਮੰਗੀਆਂ ਮੁਰਾਦਾਂ ਪੂਰੀਆਂ ਕਰਦੀਆਂ ਨੇ। ਹਰ ਤਰ੍ਹਾਂ ਦੀ ਮੁਰਾਦ ਇਸ ਦਰਬਾਰ ਦੇ ਉੱਤੇ ਪੂਰੀ ਹੁੰਦੀ ਹੈ। ਦਰਬਾਰ ਦੇ ਪੂਰੇ ਦਰਸ਼ਨ ਕਰਵਾਉਂਦੇ ਹਾਂ, ਨਾਲ ਦੀ ਨਾਲ ਦਰਬਾਰ ਦਾ ਇਤਿਹਾਸ ਕੀ ਹੈ ਉਹਦੇ ਤੇ ਵੀ ਚਾਨਣਾ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੂਸਰੀ ਗੱਲ ਦੱਸ ਦੇਣੀ ਚਾਹੁੰਦਾ ਮੈਂ ਕਿ ਬਹੁਤ ਸਾਰੇ ਭਰਾ ਵੀਡੀਓ ਦੇਖਣ ਤੋਂ ਬਾਅਦ ਕਮੈਂਟ ਕਰਦੇ ਨੇ ਕਿ ਐਡਰੈਸ ਨਹੀਂ ਦੱਸਿਆ। ਵੀਡੀਓ ਦੇ ਐਂਡ ਤੱਕ ਬਣਿਆ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ, ਕਿਉਂਕਿ ਸਟਾਰਟ ਤੇ ਤੁਸੀਂ ਜਿਹੜਾ ਕਮੈਂਟ ਕਰਨਾ ਸ਼ੁਰੂ ਕਰ ਦਿੰਦੇ ਹੋ ਕਿ ਐਡਰੈਸ ਨਹੀਂ ਦੱਸਿਆ ਜਾਂ ਐਡਰੈਸ ਕੀ ਹੈ, ਕਿੱਥੇ ਆ। ਵੀਡੀਓ ਚਲਦੇ ਚਲਦੇ ਜਦੋਂ ਵੀ ਐਡਰੈਸ ਦਾ ਮਾਹੌਲ ਬਣਦਾ ਤੇ ਐਡਰੈਸ ਜਿਹੜਾ ਜ਼ਰੂਰ ਦੱਸਿਆ ਜਾਂਦਾ ਆ। ਵੀਡੀਓ ਦੇ ਵਿੱਚ ਅੰਤ ਤੱਕ ਕਿਤੇ ਨਾ ਕਿਤੇ ਜਿਹੜਾ ਆ ਐਡਰੈਸ ਜ਼ਰੂਰ ਦੱਸਿਆ ਜਾਂਦਾ ਆ। ਇਸ ਕਰਕੇ ਕਿਰਪਾ ਕਰਕੇ ਜਿਹੜਾ ਆ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਤਾਂ ਕਿ ਐਡਰੈਸ ਦੀ ਪੂਰੀ ਜਾਣਕਾਰੀ ਮਿਲ ਸਕੇ। ਦੂਸਰੀ ਗੱਲ ਕਿ ਜੇਕਰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨਹੀਂ ਦੇਖਦੇ ਕਿ ਪ੍ਰੋਪਰ ਜਾਣਕਾਰੀ ਵੀ ਜਿਹੜੀ ਉਹ ਤੁਹਾਡੇ ਤੱਕ ਨਹੀਂ ਪਹੁੰਚ ਪਾਉਂਦੀ। ਜੇਕਰ ਤੁਸੀਂ ਪੂਰੀ ਜਾਣਕਾਰੀ ਚਾਹੁੰਦੇ ਹੋ ਤਾਂ ਵੀਡੀਓ ਨੂੰ ਐਂਡ ਤੱਕ ਜਿਹੜਾ ਹੈ ਦੇਖਿਓ ਤੇ ਬਣੇ ਰਹੋ ਵੀਡੀਓ ਦੇ ਨਾਲ। ਨਾਲ ਦੀ ਨਾਲ ਜਿਹੜਾ ਹੈ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਵਾਉਂਦੇ ਹਾਂ, ਨਾਲ ਦੀ ਨਾਲ ਇਤਿਹਾਸ ਦੇ ਉੱਤੇ ਚਾਨਣਾ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਆਓ ਚੱਲਦੇ ਹਾਂ। ਸੰਗਤ ਜੀ, ਲਗਾਤਾਰ ਤੁਸੀਂ ਸਾਡੇ ਨਾਲ ਬਣੇ ਹੋਏ ਹੋ। ਇਸ ਟਾਈਮ ਦਰਬਾਰ ਤੇ ਪਹੁੰਚੇ ਹੋਏ ਹਾਂ ਤੇ ਤੁਹਾਨੂੰ ਦੱਸ ਦਈਏ ਕਿ ਦਰਬਾਰ ਬਾਬਾ ਗਰੀਬਦਾਸ ਜੀ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਗਰੀਬਦਾਸ ਜੀ ਦੇ ਦਰਬਾਰ ਦੇ ਉੱਤੇ ਪਹੁੰਚੇ ਹੋਏ ਹਾਂ। ਦਰਬਾਰ ਦੇ ਦਰਸ਼ਨ ਕਰਦੇ ਹਾਂ। ਪੁਰਾਣੇ ਦਰਬਾਰ ਦੀ ਜਿਹੜੀ ਇਮਾਰਤ ਸੀ ਉਹਨੂੰ ਥੋੜ੍ਹਾ ਨਵੀਨੀਕਰਨ ਰੂਪ ਦੇ ਵਿੱਚ ਦੇ ਰਹੇ ਆ ਤੇ ਇੱਥੇ ਫਿਲਹਾਲ ਜਿਹੜਾ ਆ ਪਿਛਲੇ ਦੋ ਚਾਰ ਪੰਜ ਸਾਲ ਤੋਂ ਜਿਹੜਾ ਲਗਾਤਾਰ ਜਿਹੜਾ ਆ ਕੰਮ ਚੱਲਦਾ ਪਿਆ ਆ। ਤੇ ਦਰਸ਼ਨ ਤੁਹਾਨੂੰ ਜਿਹੜੇ ਆ ਅੰਦਰੋਂ ਦਰਬਾਰ ਦੇ ਕਰਵਾ ਦਿੰਦੇ ਆ। ਪਹਿਲਾਂ ਦਰਬਾਰ ਦੇ ਦਰਸ਼ਨ ਜਿਹੜੇ ਆ ਉਹ ਤੁਸੀਂ ਸਾਡੇ ਨਾਲ ਕਰੋ। ਜਿਹੜਾ ਮੇਨ ਦਰਬਾਰ ਆ ਉਹ ਬਣਦਾ ਪਿਆ ਆ ਫਿਲਹਾਲ। ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਜਿਹੜਾ ਆ ਉਹ ਕੰਮ ਵੀ ਇੱਥੇ ਚੱਲਦਾ ਪਿਆ ਤੇ ਦਰਬਾਰ ਦੇ ਦਰਸ਼ਨ ਜਿਹੜੇ ਆ ਉਹ ਤੁਹਾਨੂੰ ਅਸੀਂ ਕਰਵਾਉਂਦੇ ਆ। ਧੰਨ ਧੰਨ ਬਾਬਾ ਗਰੀਬਦਾਸ ਜੀ ਦੇ ਦਰਬਾਰ ਦੇ ਦਰਸ਼ਨ ਤੁਸੀਂ ਸਾਡੇ ਨਾਲ ਕਰਦੇ ਪਏ ਹੋ। ਮੁੱਖ ਦਰਬਾਰ ਬਾਬਾ ਜੀ ਦੀ ਸਮਾਧ ਦੇ ਜਿਹੜੇ ਆ ਉਹ ਤੁਸੀਂ ਦਰਸ਼ਨ ਕਰਦੇ ਪਏ ਹੋ। ਬਹੁਤ ਸਾਰੇ ਤੁਸੀਂ ਇੱਥੇ ਕਲੀਰੇ ਦੇਖਦੇ ਹੋਵੋਗੇ ਤੇ ਬਾਕੀ ਗੱਲਬਾਤ ਤੁਸੀਂ ਸਮਝਦਾਰ ਹੋ ਕਿ ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ ਤੇ ਫਿਰ ਉਹ ਇੱਥੇ ਆਪਣਾ ਕਲੀਰਾ ਸੁੱਖਦੇ ਨੇ ਤੇ ਕਲੀਰਾ ਸੁੱਖਣ ਤੋਂ ਬਾਅਦ ਜਿਹੜਾ ਆ ਜਿਹੜਾ ਆ ਬਾਬਾ ਜੀ ਦੀ ਕਿਰਪਾ ਹੁੰਦੀ ਹੈ ਤੇ ਫਿਰ ਬਾਬਾ ਜੀ ਦੀ ਕਿਰਪਾ ਦੇ ਨਾਲ ਜਿਹੜਾ ਵਿਆਹ ਹੋ ਜਾਂਦਾ ਤੇ ਫਿਰ ਇੱਥੇ ਉਹ ਕਲੀਰੇ ਜਿਹੜੇ ਆ ਉਹ ਚੜ੍ਹਾਏ ਜਾਂਦੇ ਆ। ਦਰਬਾਰ ਦੇ ਵਿੱਚ ਤੁਸੀਂ ਦੇਖਦੇ ਪਏ ਵੀ ਕਲੀਰੇ ਵੀ ਜਿਹੜੇ ਆ ਉਹ ਸੰਗਤਾਂ ਵੱਲੋਂ ਚੜ੍ਹਾਏ ਗਏ ਹੋਏ ਆ ਤੇ ਬਹੁਤ ਸੁੰਦਰ ਦਰਬਾਰ ਦੀ ਜਿਹੜੀ ਇੱਥੇ ਰਚਨਾ ਜਿਹੜੀ ਦੁਬਾਰਾ ਤੋਂ ਹੋ ਰਹੀ ਹੈ। ਨਾਲ ਦੀ ਨਾਲ ਜਿਹੜਾ ਇੱਧਰ ਵੀ ਜਿਹੜਾ ਆ ਉਹ ਵੀ ਸਮਾਧੀ ਜਿਹੜੀ ਬਣੀ ਹੋਈ ਹੈ ਬਾਬਾ ਗਰੀਬ ਦਾਸ ਜੀ ਦੇ। ਇੱਧਰ ਵੀ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸੋਹਣੀ ਜਿਹੜੀ ਹੈ ਇੱਥੇ ਵੀ ਜਿਹੜੀ ਹੈ ਉਹ ਸੇਵਕ ਗੱਦੀ ਬਾਬਾ ਧਰਮਪਾਲ ਜੀ, ਪਿੰਡ ਮਸਰਾਲਾ, ਤੇ ਇਹ ਵੀ ਗੱਦੀ ਜਿਹੜੀ ਇੱਥੇ ਬਣੀ ਹੋਈ ਹੈ। ਦੋਸਤੋ, ਲਗਾਤਾਰ ਜਿਵੇਂ ਕਿ ਤੁਸੀਂ ਦਰਸ਼ਨ ਕਰਦੇ ਪਏ ਹੋ ਤੇ ਸਟਾਰਟ ਦੇ ਉੱਤੇ ਵੀ ਜਿਹੜਾ ਆ ਇਹ ਪਿੱਪਲ ਦੇ ਦਰਸ਼ਨ ਤੁਹਾਨੂੰ ਕਰਾਏ ਨੇ। ਤੇ ਇਹ ਪਿੱਪਲ ਹੈ ਜਿਹੜਾ, ਇਹ ਤੁਸੀਂ ਇੱਥੇ ਦੇਖਦੇ ਪਏ ਹੋ ਕਿ ਬਹੁਤ ਹੀ ਸੁੰਦਰ ਜਿਹੜਾ ਆ ਉਹ ਪਿੱਪਲ, ਬਹੁਤ ਹੀ ਪੁਰਾਤਨ ਜਿਹੜਾ ਆ ਇਹ ਪਿੱਪਲ ਹੈ। ਤੇ ਇਹ ਪਿੱਪਲ ਦਾ ਇਤਿਹਾਸ ਵੀ ਜਿਹੜਾ ਆ ਉਹ ਬਹੁਤ ਹੀ ਗੂੜਾ ਹੈ ਤੇ ਬਹੁਤ ਹੀ ਪੁਰਾਣਾ ਇਤਿਹਾਸ ਹੈ ਇਸ ਪਿੱਪਲ ਦਾ ਵੀ। ਤੁਸੀਂ ਦੇਖਦੇ ਪਏ ਹੋ ਵੀ ਇੱਥੇ ਜਿਹੜੇ ਆ ਉਹ ਲੋਨ ਦੇ ਤੇ ਝਾੜੂ ਦੇ ਜਿਹੜੇ ਆ ਉਹ ਕਾਫੀ ਜ਼ਿਆਦਾ ਜਿਹੜੀ ਮਾਤਰਾ ਦੇ ਵਿੱਚ ਲੱਗਿਆ ਹੋਇਆ। ਤੇ ਕਹਿਣ ਤੋਂ ਭਾਵ ਵੀ ਇੱਥੇ ਇਹ ਚੀਜ਼ ਦੇ ਨਾਲ ਵੀ ਜਿਹੜਾ ਆ ਕਾਫੀ ਜ਼ਿਆਦਾ ਲੋਕ ਤੇ ਧੂਣਾ ਜਿਹੜਾ ਆ ਉਹ ਬਾਬਾ ਜੀ ਦਾ ਲਗਾਤਾਰ ਜਿਹੜਾ ਆ ਉਹ ਇੱਥੇ ਜਗਦਾ ਪਿਆ ਵਾ। ਤੇ ਧੂਣੇ ਤੇ ਜਿਹੜੇ ਉਹ ਚਮਤਕਾਰ ਦੀ ਗੱਲ ਦੱਸੀਏ ਤੇ ਇਹ ਜਿਹੜਾ ਪੁਰਾਤਨ ਪਿੱਪਲ ਆ, ਇਸ ਪਿੱਪਲ ਦੀ ਮਹਿਮਾ ਇਹ ਆ ਕਿ ਇਹ ਪਿੱਪਲ ਅਸਮਾਨੀ ਬਿਜਲੀ ਪੈਣ ਦੇ ਕਾਰਨ ਕਹਿੰਦੇ ਵੀ ਪੂਰੀ ਤਰ੍ਹਾਂ ਸੁੱਕ ਚੁੱਕਾ ਸੀ, ਪਰ ਜਦੋਂ ਬਾਬਾ ਜੀ ਨੇ ਆ ਕੇ ਇਸ ਪਿੱਪਲ ਦੇ ਥੱਲੇ ਡੇਰਾ ਲਾਇਆ, ਇਸ ਪਿੱਪਲ ਦੇ ਥੱਲੇ ਆਣ ਕੇ ਬੈਠੇ ਤੇ ਇਹ ਪਿੱਪਲ ਜਿਹੜਾ ਆ ਹਰਾ ਹੋ ਗਿਆ। ਤੇ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਇਹ ਪਿੱਪਲ ਹਰੇ ਦਾ ਹਰਾ ਹੀ ਰਹਿੰਦਾ ਆ, ਪਿੱਪਲ ਬਿਲਕੁਲ ਨਹੀਂ ਸੁੱਕਦਾ। ਤੇ ਬਿਲਕੁਲ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਸੰਘਣਾ ਤੇ ਬਹੁਤ ਜ਼ਿਆਦਾ ਪੁਰਾਤਨ ਤਣਾ ਆ ਜਿਹੜਾ ਇਹਦਾ, ਉਹ ਕਾਫੀ ਜ਼ਿਆਦਾ ਜਿਹੜਾ ਆ ਜਗ੍ਹਾ ਦੇ ਵਿੱਚ ਖਿਲਰਿਆ ਹੋਇਆ ਆ। ਤੇ ਬਾਬਾ ਜੀ ਦਾ ਜਿਹੜਾ ਆ ਧੂਣਾ ਵੀ ਇੱਥੇ ਜਿਹੜਾ ਆ ਲਗਾਤਾਰ ਪ੍ਰਚੰਡ ਰਹਿੰਦਾ ਆ। ਦਰਸ਼ਨ ਤੁਸੀਂ ਕਰਦੇ ਪਏ ਹੋ ਇਸ ਟਾਈਮ ਮੇਰੇ ਨਾਲ ਧੰਨ ਧੰਨ ਬਾਬਾ ਗਰੀਬ ਦਾਸ ਜੀ ਦੇ, ਉਹਨਾਂ ਦੇ ਡੇਰੇ ਤੋਂ ਜਿਹੜੇ ਆ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਤੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹ ਬਾਬਾ ਜੀ ਦੇ ਇਸ ਦਰਬਾਰ ਤੇ ਜਿਹੜਾ ਆ ਨਤਮਸਤਕ ਹੋਣ ਲਈ ਸ਼ਨੀਵਾਰ ਤੇ ਐਤਵਾਰ ਬਹੁਤ ਜ਼ਿਆਦਾ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚਦੀਆਂ ਨੇ। ਤੇ ਇੱਧਰ ਅਸੀਂ ਇਸ ਟਾਈਮ ਤੁਹਾਨੂੰ ਜਿਹੜਾ ਉਹ ਸਰੋਵਰ ਤੇ ਲੈ ਕੇ ਪਹੁੰਚੇ ਹਾਂ। ਬਾਬਾ ਜੀ ਦੇ ਹੱਥਾਂ ਦਾ ਬਣਾਇਆ ਹੋਇਆ ਇਹ ਸਰੋਵਰ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਹੀ ਸੁੰਦਰ ਤੇ ਬਹੁਤ ਹੀ ਖੂਬਸੂਰਤ ਤੇ ਜਿਹੜਾ ਆ ਇਹ ਸਰੋਵਰ ਵੀ ਜਿਹੜਾ ਆ ਬਣ ਚੁੱਕਿਆ ਆ। ਤੇ ਸਰੋਵਰ ਤੇ ਵੀ ਤੁਹਾਨੂੰ ਜਿਹੜੇ ਆ ਉਹ ਲੈ ਕੇ ਪਹੁੰਚੇ ਆ। ਤੇ ਦਰਸ਼ਨ ਤੁਸੀਂ ਕਰਦੇ ਪਏ ਹੋ ਵੀ ਸਰੋਵਰ ਤੇ ਬਾਬਾ ਜੀ ਦੇ। ਤੇ ਇਹ ਸਰੋਵਰ ਤੇ ਵੀ ਇਸ਼ਨਾਨ ਕਰਕੇ ਜਿਹੜੇ ਆ ਉਹ ਲੱਖਾਂ ਹੀ ਦਰਦ ਜਿਹੜੇ ਆ ਦੂਰ ਹੋ ਜਾਂਦੇ ਆ। ਸਰੀਰਕ ਦੁੱਖ ਜਾਂ ਸਰੀਰ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਖੁਰਕ, ਖਾਜ, ਦਾਦ ਖਾਜ ਜਾਂ ਕਿਸੇ ਵੀ ਤਰ੍ਹਾਂ ਦੀ ਜੇਕਰ ਸਰੀਰਕ ਰੋਗ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਜੇਕਰ ਤੁਹਾਨੂੰ ਚਮੜੀ ਦਾ ਵੀ ਕੋਈ ਰੋਗ ਹੈ ਤਾਂ ਉਹ ਵੀ ਇੱਥੇ ਇਸ਼ਨਾਨ ਕਰਨ ਦੇ ਨਾਲ ਜਿਹੜਾ ਆ ਪੂਰਨ ਰੂਪ ਦੇ ਵਿੱਚ ਜਿਹੜਾ ਆ ਉਹ ਠੀਕ ਹੋ ਜਾਂਦਾ। ਨਾਲ ਹੀ ਦੋਸਤੋ ਇਹ ਇਸੇ ਦਰਬਾਰ ਦੇ ਸਰੋਵਰ ਦੇ ਕੰਢੇ ਤੇ ਹੀ ਬਾਬਾ ਜੀ ਦਾ ਦਰਬਾਰ ਆ। ਇੱਥੇ ਤੁਸੀਂ ਦੇਖਦੇ ਪਏ ਹੋ ਕਿ ਫੱਕਰਾਂ ਦਾ ਦਰਬਾਰ ਵੀ ਹੈ। ਫੱਕਰ ਵੀ ਇੱਥੇ ਉਸ ਸਮੇਂ ਦੇ ਵਿੱਚ ਬੈਠੇ ਹੋਏ ਸੀ ਜਦੋਂ ਬਾਬਾ ਗਰੀਬ ਦਾਸ ਜੀ ਆਣ ਕੇ ਬੈਠੇ ਨੇ, ਤੇ ਫਿਰ ਫੱਕਰਾਂ ਨੇ ਵੀ ਇੱਥੇ ਆਪਣਾ ਡੇਰਾ ਲਾ ਕੇ ਰੱਖਿਆ।
ਤੇ ਫੱਕਰ ਵੀ ਬੈਠੇ ਹੋਏ ਨੇ ਇਸੇ ਦਰਬਾਰ ਦੇ ਉੱਤੇ। ਤੇ ਵਰਦਾਨਿਕ ਤੌਰ ਤੇ ਇਹ ਆ ਵੀ ਬਾਬਾ ਜੀ ਦੀ ਕਿਰਪਾ ਦੇ ਨਾਲ ਇਸ਼ਨਾਨ ਕਰਨ ਤੋਂ ਬਾਅਦ ਇੱਥੇ ਮੱਥਾ ਟੇਕ ਕੇ ਫਿਰ ਇਸ ਬਾਬਾ ਜੀ ਦੇ ਦਰਬਾਰ ਤੇ ਜਾ ਕੇ ਜਦੋਂ ਮੱਥਾ ਟੇਕਦੇ ਆ ਤੇ ਹਰ ਮਨੋਕਾਮਨਾ ਜਿਹੜੀ ਹੈ ਤੁਹਾਡੀ ਪੂਰਨ ਹੁੰਦੀ ਹੈ। ਤੇ ਦਰਬਾਰ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਇਸ ਟਾਈਮ ਜਿਹੜਾ ਆ ਉਹ ਚਿਰਾਗ ਇੱਥੇ ਵੀ ਜਿਹੜਾ ਆ ਉਹ ਜਗਦਾ ਪਿਆ ਆ ਤੇ ਦਰਸ਼ਨ ਜਿਹੜੇ ਆ ਉਹ ਤੁਹਾਨੂੰ ਇੱਥੋਂ ਦੇ ਵੀ ਕਰਵਾ ਦਿੱਤੇ ਨੇ। ਤੇ ਦੋਸਤੋ, ਲਗਾਤਾਰ ਜਿਹੜਾ ਤੁਸੀਂ ਸਾਡੇ ਨਾਲ ਬਣੇ ਹੋਏ ਹੋ ਤੇ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ ਧੰਨ ਧੰਨ ਬਾਬਾ ਗਰੀਬ ਦਾਸ ਜੀ ਦੇ ਦਰਬਾਰ ਤੋਂ। ਤੇ ਇੱਧਰ ਇਸ ਟਾਈਮ ਅਸੀਂ ਜਿਹੜੇ ਆ ਉਹ ਸੰਗਤ ਦਰਸ਼ਨ ਵੀ ਤੁਹਾਨੂੰ ਕਰਵਾਉਂਦੇ ਹਾਂ। ਬਹੁਤ ਸਾਰੀਆਂ ਸੰਗਤਾਂ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸ਼ਨੀਵਾਰ ਤੇ ਐਤਵਾਰ ਜਿਹੜਾ ਆ ਦਰਬਾਰ ਦੇ ਉੱਤੇ ਆ ਕੇ ਨਤਮਸਤਕ ਹੁੰਦੀਆਂ ਨੇ ਤੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਇੱਥੇ ਇਸ ਟਾਈਮ ਪਹੁੰਚੀਆਂ ਹੋਈਆਂ ਨੇ। ਤੇ ਵਰਤਮਾਨ ਗੱਦੀ ਦੇ ਉੱਤੇ ਬਾਬਾ ਗੁਰਸੇਵਕ ਸਿੰਘ ਜੀ ਜਿਹੜੇ ਨੇ ਇਸ ਟਾਈਮ ਵਿਰਾਜਮਾਨ ਨੇ ਤੇ ਸੰਗਤਾਂ ਦੇ ਨਾਲ ਜਿਹੜਾ ਆ ਉਹ ਵਾਲਤਾ ਤੁਸੀਂ ਦੇਖਦੇ ਪਏ ਹੋ ਕਰਦੇ ਪਏ ਨੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਜਿਹੜਾ ਬਾਬਾ ਜੀ ਆਪਣੀ ਸੰਗਤ ਦੇ ਨਾਲ ਜਿਹੜਾ ਆ ਉਹ ਵਾਲਤਾ ਕਰਦੇ ਪਏ ਨੇ ਤੇ ਸੰਗਤਾਂ ਦੇ ਜਿਹੜੇ ਤੁਸੀਂ ਦਰਸ਼ਨ ਕਰਦੇ ਪਏ ਹੋ।
ਤੇ ਸੰਗਤ ਜੀ, ਲਗਾਤਾਰ ਦਰਸ਼ਨ ਤੁਸੀਂ ਸਾਡੇ ਨਾਲ ਕੀਤੇ ਨੇ, ਦਰਬਾਰ ਦੇ ਦਰਸ਼ਨ ਕਰਵਾਏ ਨੇ, ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਏ ਨੇ, ਬਾਬਾ ਜੀ ਦੇ ਪੁਰਾਤਨ ਪਿੱਪਲ ਦੇ ਵੀ ਦਰਸ਼ਨ ਤੁਹਾਨੂੰ ਅਸੀਂ ਕਰਵਾ ਚੁੱਕੇ ਹਾਂ, ਨਾਲ ਦੀ ਨਾਲ ਸੰਗਤਾਂ ਦੇ ਵੀ ਦਰਸ਼ਨ ਜਿਹੜੇ ਕਰਵਾਏ ਨੇ। ਤੇ ਇਸ ਟਾਈਮ ਗੱਦੀ ਜੋ ਕਿ ਵਰਤਮਾਨ ਗੱਦੀ ਦੇ ਉੱਤੇ ਬਾਬਾ ਗੁਰਸੇਵਕ ਸਿੰਘ ਜੀ ਵਿਰਾਜਮਾਨ ਨੇ। ਸੰਗਤਾਂ ਦੇ ਵਿੱਚ ਜ਼ਿਆਦਾ ਬਿਜੀ ਹੋਣ ਕਰਕੇ ਉਹਨਾਂ ਦੇ ਨਾਲ ਤਾਂ ਅਸੀਂ ਗੱਲਬਾਤ ਨਹੀਂ ਕਰ ਪਏ, ਕਿਉਂਕਿ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਈਆਂ ਹੁੰਦੀਆਂ ਨੇ ਤੇ ਸੰਗਤਾਂ ਨੂੰ ਟਾਈਮ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਤੇ ਸੰਗਤਾਂ ਬਹੁਤ ਜ਼ਿਆਦਾ ਹੋਣ ਕਰਕੇ ਬਾਬਾ ਜੀ ਨੇ ਜਿਹੜਾ ਆ ਸੇਵਾਦਾਰਾਂ ਨੂੰ ਜਿਹੜਾ ਆ ਇੱਥੋਂ ਦੇ ਇਤਿਹਾਸ ਬਾਰੇ ਚਾਨਣਾ ਪਾਉਣ ਦੇ ਲਈ ਭੇਜਿਆ। ਸਾਡੇ ਨਾਲ ਇਸ ਟਾਈਮ ਸੇਵਾਦਾਰ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਦਰਬਾਰ ਦੇ ਬਾਰੇ ਤੇ ਦਰਬਾਰ ਦਾ ਜੋ ਵੀ ਇਤਿਹਾਸ ਹੈ ਬਾਬਾ ਜੀ ਨਾਲ ਕਰਦੇ ਆ ਤੇ ਤੁਹਾਡੇ ਨਾਲ ਜਿਹੜਾ ਆ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਬਾਬਾ ਜੀ ਦੇ ਇਤਿਹਾਸ ਦੇ ਉੱਤੇ ਚਾਨਣਾ ਪਾਓ।
ਜੇ ਇਤਿਹਾਸ ਆਪਾਂ ਦੱਸੀਏ ਤਾਂ ਕਾਫੀ ਸ਼ਾਇਦ ਲੰਮਾ ਟਾਈਮ ਸਾਨੂੰ ਵਿੱਚ ਦੇਣਾ ਪਏਗਾ, ਵੀਡੀਓ ਬਣਾਉਣੀ ਪਏਗੀ। ਉਹਦੇ ਬਾਅਦ ਤੁਹਾਨੂੰ ਮੈਂ ਸ਼ਾਰਟਕਟ ਦੱਸ ਦਿੰਦਾ। ਬਾਬਾ ਜੀ ਪਿੱਛੇ ਜੌੜੀਆਂ ਪਿੰਡ ਜੋ ਕਿ ਪੰਜ ਸੱਤ ਕਿਲੋਮੀਟਰ ਤੋਂ ਆਏ ਸੀ ਅਤੇ ਕੁਝ ਕਾਰਨਾਂ ਕਰਕੇ ਇੱਥੇ ਜਿਹੜੀ ਆ ਮੌਤ ਹੋ ਜਾਂਦੀ ਸੀ ਪੁਰਾਣੇ ਸਮੇਂ ਵਿੱਚ, ਜਦੋਂ ਬਾਬਾ ਜੀ ਦੇ ਆਉਣ ਤੋਂ ਪਹਿਲਾਂ। ਅਤੇ ਉਹ ਜਦੋਂ ਮੌਤ ਹੋ ਜਾਂਦੀ, ਕੋਈ ਇੱਥੇ ਵਸੇ ਵਾਸਾ ਨਹੀਂ ਸੀ ਸਾਡੇ ਪਿੰਡ ਦੇ ਵਿੱਚ ਹੁੰਦਾ। ਜਦੋਂ ਬਾਬਾ ਜੀ ਆਏ ਅਤੇ ਦੋ ਬੰਦੇ ਸਾਡੇ ਪਿੰਡ ਦੇ ਵਿੱਚ ਦੋ ਇਨਸਾਨ ਰਹਿ ਗਏ ਸੀ, ਜਿਨ੍ਹਾਂ ਤੋਂ ਅਗਾੜੀ ਪੀੜ੍ਹੀ ਦਰ ਪੀੜ੍ਹੀ ਚੱਲਦੇ ਥੋੜ੍ਹਾ ਜਿਹਾ ਸਾਡਾ ਪਿੰਡ ਜਿਹੜਾ ਪਿੰਡ ਵਧਿਆ। ਜਦੋਂ ਬਾਬਾ ਜੀ ਆਏ, ਉਹਨਾਂ ਨੇ ਆਪਣੇ ਹੱਥੀਂ ਜਿਹੜੀ ਆ ਸਰੋਵਰ ਦੀ ਖੁਦਾਈ ਕੀਤੀ ਆ। ਜਿਹੜੇ ਤੁਸੀਂ ਆ ਪਿੱਪਲ ਦੇਖ ਕੇ ਆਏ ਜੇ, ਬੋਹੜ ਦੇਖ ਕੇ ਆਏ ਜੇ, ਇਹ ਪੁਰਾਤਨ ਸਮੇਂ ਵਿੱਚ ਹੀ ਬਾਬਾ ਜੀ ਦੇ ਵੇਲੇ ਦੇ, ਉਸ ਤੋਂ ਪਹਿਲਾਂ ਦੇ ਵੀ ਹੈਗੇ ਸੀ। ਅਤੇ ਜਦੋਂ ਬਾਬਾ ਜੀ ਇੱਥੇ ਆਏ ਆ ਅਤੇ ਆਪਣੇ ਹੱਥੀਂ ਖੁਦਾਈ ਕਰਵਾਈ ਆ, ਜਿਹੜੇ ਦੋ ਬੰਦੇ ਇ- ਇਨਸਾਨ ਬਚ ਗਏ ਸੀ, ਜਿਨ੍ਹਾਂ ਦੇ ਅਗਾੜੀ ਪੀੜ੍ਹੀ ਦਰ ਪੀੜ੍ਹੀ ਅਸੀਂ ਚੱਲਦੇ ਆਏ ਹਾਂ। ਅਤੇ ਅੱਜ ਤੱਕ ਸਾਡੇ ਪਿੰਡ ਦੇ ਵਿੱਚ ਜਿਹੜੀ ਆ ਉਹਨਾਂ ਦੀ ਛਤਰ ਛਾਇਆ ਹੇਠ, ਜਿਨ੍ਹਾਂ ਦੇ ਅਗਾੜੀ ਬੈਠੇ ਨੇ ਬਾਬਾ ਗੁਰਸੇਵਕ ਸਿੰਘ ਜੀ ਵੀ, ਉਹਨਾਂ ਦੀ ਛਤਰ ਛਾਇਆ ਹੇਠ ਜੋ ਪ੍ਰਬੰਧ ਚੱਲ ਰਿਹਾ ਇੱਥੇ ਚੱਲ ਰਿਹਾ। ਬਹੁਤ ਹੀ ਦੂਰ ਦੁਰਾਡੇ ਤੋਂ ਜਿਹੜੀਆਂ ਸੰਗਤਾਂ ਇੱਥੇ ਆ ਰਹੀਆਂ ਨੇ, ਦਿੱਲੀ ਤੋਂ, ਬੰਬੇ ਤੋਂ, ਕਲਕੱਤੇ ਤੋਂ, ਤਕਰੀਬਨ ਆਲ ਇੰਡੀਆ ਦੇ ਵਿੱਚੋਂ ਲਗਭਗ ਸੰਗਤਾਂ ਇੱਥੇ ਆ ਰਹੀਆਂ ਨੇ। ਸਾਡੇ ਪਿੰਡ ਦੇ ਵਿੱਚ ਕੋਈ ਬਾਹਰੋਂ ਆਣ ਕੇ ਕੋਈ ਜੇ ਕੋਈ ਚੜ੍ਹਾਈ ਕਰਦਾ ਨਾ, ਕੋਈ ਮਾਰ ਕੁਟਾਈ ਜਾਂ ਕਿਸੇ ਕਿਸਮ ਦੀ ਚੜ੍ਹਾਈ ਕਰਦਾ, ਉਹ ਇਨਸਾਨ ਥੋੜ੍ਹੀ ਕਿਤਿਆਂ ਬਚਦਾ ਨਹੀਂ, ਥੋੜ੍ਹੀ ਕਿਤਿਆਂ। ਅਤੇ ਸਾਡੇ ਪਿੰਡ ਦੇ ਵਿੱਚ ਵੀ ਕੋਈ ਜੇ ਕੋਈ ਚੜ੍ਹਾਈ ਕਰਦਾ ਤਾਂ ਪਰਮਾਤਮਾ ਬਾਬਾ ਜੀ ਉਹਨੂੰ ਆਪ ਦੇਖਦੇ ਨੇ। ਅਤੇ ਇਹ ਸਾਡਾ ਜੇ ਛੋਟੇ ਸ਼ਾਰਟਕਟ ਦੇ ਵਿੱਚ ਤੁਹਾਨੂੰ ਇਤਿਹਾਸ ਦੱਸਿਆ ਆ, ਬਾਬਾ ਜੀ ਦੀ ਛਤਰ ਛਾਇਆ ਹੇਠ ਹੀ ਸਾਡਾ ਪਿੰਡ ਜਿਹੜਾ ਬਚਿਆ। ਉਸ ਤੋਂ ਬਾਅਦ ਵਿੱਚ ਸਾਡੇ ਜਿਹੜੇ ਬੱਚੇ ਜਾਂ ਬਜ਼ੁਰਗਾਂ ਦੇ ਜਿਹੜੇ ਪੁਰਾਣੇ ਸਮੇਂ 'ਚ ਹੀ ਉਹ ਬਚ ਪਾਏ, ਨਹੀਂ ਤੇ ਪਹਿਲਾਂ ਕੋਈ ਬੱਚਾ ਜਾਂ ਕੋਈ ਬੰਦਾ ਨਹੀਂ ਬਚ ਪਾਉਂਦਾ ਕੁਝ ਕਾਰਨਾਂ ਕਰਕੇ ਜੀ।
ਬਾਬਾ ਜੀ, ਜਿਵੇਂ ਕਿ ਦੱਸਿਆ ਜਾਂਦਾ ਕਿ ਜਦੋਂ ਬਾਬਾ ਜੀ ਇੱਥੇ ਆਣ ਕੇ ਬੈਠੇ ਨੇ, ਜਿਹੜੇ ਪਿੱਪਲ ਦੇ ਅਸੀਂ ਦਰਸ਼ਨ ਕਰਵਾਏ ਨੇ ਜਾਂ ਕਰਵਾ ਰਹੇ ਹਾਂ ਨਾਲ ਦੀ ਨਾਲ, ਉਹ ਪਿੱਪਲ ਕਹਿੰਦੇ ਆ ਕਿ ਬਿਲਕੁਲ ਸੜ ਚੁੱਕਾ ਸੀ, ਬਿਲਕੁਲ ਖਤਮ ਹੋ ਚੁੱਕਾ ਜੀ, ਉਹਦੇ ਤੇ ਚਾਨਣਾ ਜ਼ਰੂਰ ਪਾਓ।
ਹਾਂਜੀ, ਉਹ ਮਤਲਬ ਵੇਖੋ, ਤੁਹਾਨੂੰ ਦੱਸ ਦਿੱਤਾ ਵੀ ਜਦੋਂ ਬੰਦੇ ਦਾ ਕੋਈ ਵਾਸਾ ਨਹੀਂ ਹੋਣ ਡਿਆ ਸਾਡੇ ਪਿੰਡ ਦੇ ਵਿੱਚ, ਤੇ ਪਿੱਪਲ, ਕੋਈ ਬੋਹੜ ਜਾਂ ਕੋਈ ਹੋਰ ਦਰਖਤ ਦਾ ਵਾਸਾ ਕਿੱਥੋਂ ਹੋ ਜਾਣਾ ਸੀ? ਤੇ ਜਦੋਂ ਕੋਈ ਸੁੱਕ ਗਈ, ਟਹਿਣੀਆਂ ਸੁੱਕ ਗਈਆਂ, ਬਾਬਾ ਜੀ ਆਏ, ਆਪਣੇ ਹੱਥੀਂ ਪਾਣੀ ਪਾਇਆ, ਥੱਲੇ ਬਹਿ ਕੇ ਬੰਦਗੀ ਕਰਦੇ ਸੀ, ਤੇ ਜਿਹੜੀ ਇੱਥੇ ਜਿਹੜੇ ਹੋਰ ਸੰਗਤ ਵੀ ਆਉਂਦੀ ਉਹਨਾਂ ਕੋਲ ਬੰਦਗੀ ਕਰਾਉਂਦੇ ਸੀ। ਤੇ ਇਸ ਅਸਮਾਨੀ ਬਿਜਲੀ ਨਹੀਂ, ਉਹ ਤੇ ਚਲੋ ਕੁਝ ਕਾਰਨਾਂ ਕਰਕੇ ਸੜ ਗਿਆ ਸੀ। ਹਾਂਜੀ, ਤੇ ਜਿਹਦੇ ਕਰਕੇ ਫਿਰ ਬਾਬਾ ਜੀ ਆਏ, ਪਿੱਪਲ ਹਰਿਆ ਕੀਤਾ। ਵਾਕਈ ਇੱਥੇ ਗੋ ਕੋਈ ਕਿਸੇ ਦੇ ਕੋਈ ਬੱਚਾ ਨਾ ਹੋਣ ਡਿਆ ਹੋਏ ਕੁਝ ਪ੍ਰੋਬਲਮ ਕਰਕੇ, ਭਾਵੇਂ ਉਹ ਡਾਕਟਰੀ ਨੇ ਬਿਲਕੁਲ ਡਾਕਟਰੀ ਲਾਈਨ ਕਹਿ ਤਾ ਵੀ ਬੱਚਾ ਹੀ ਨਹੀਂ ਹੋ ਸਕਦਾ, ਉਹ ਇੱਥੋਂ ਜਿਹੜੀ ਮੁਰਾਦ ਲੈ ਕੇ ਜਿਹੜਾ ਆਉਂਦਾ ਆ ਉਹਦੀ ਮੁਰਾਦ ਇੱਥੇ ਪੂਰੀ ਹੁੰਦੀ ਆ। ਕਿਸੇ ਤਰ੍ਹਾਂ ਦੀ ਮੁਰਾਦ ਹੋਏ, ਬਾਹਰ ਜਾਣ ਦੀ ਮੁਰਾਦ ਆ ਤਾਂ ਵੀ ਇੱਥੋਂ ਪੂਰੀ ਹੁੰਦੀ ਆ। ਕਿਉਂਕਿ ਸਾਡੇ ਪਿੰਡ ਦੇ ਵਿੱਚ ਜਿਹੜਾ ਵੀ ਕੋਈ ਆਣ ਕੇ ਸੇਵਾ ਕਰਨ ਡਹਿ ਪੈਂਦਾ ਆ ਗਊਆਂ ਦੀ ਜਾਂ ਇੱਥੇ ਮੰਦਿਰ ਦੀ ਸੇਵਾ ਚੱਲ ਰਹੀ ਆ, ਜੇ ਕੋਈ ਬਾਹਰੋਂ ਆਣ ਕੇ ਕੋਈ ਸੇਵਾ ਲਾਉਂਦਾ ਆ, ਸੇਵਾ ਪਾਉਂਦਾ ਆ, ਤੇ ਵਾਕਈ ਉਸ ਇਨਸਾਨ ਦੀ ਜਿਹੜੇ ਮਨੋਕਾਮਨਾ ਭਾਵਨਾ ਕਰਕੇ ਜਿਹੜੀ ਆਣ ਕੇ ਸੇਵਾ ਕਰਦੇ ਨੇ ਪੈਸਿਆਂ ਦੀ ਜਾਂ ਕੋਈ ਸਮਾਨ ਇੱਥੇ ਕੋਈ ਰਸਦ ਦੀ ਸੇਵਾ ਕਰਦੇ ਨੇ, ਉਹਨਾਂ ਦੀ ਮਨੋਕਾਮਨਾ ਭਾਵਨਾ ਪੂਰੀਆਂ ਹੁੰਦੀਆਂ ਨੇ। ਇਹ ਤੇ ਅਸੀਂ ਆਪਣੇ ਪਿੰਡ ਦੇ ਹੋਣ ਕਰਕੇ ਤੁਹਾਨੂੰ ਆਪਾਂ ਗੱਲ ਕਰਦੇ ਵੀ ਸਾਡੀਆਂ ਆਪਣੀਆਂ ਪੂਰੀਆਂ ਹੁੰਦੀਆਂ ਨੇ, ਤੇ ਜਿਹੜਾ ਬਾਹਰੋਂ ਆਣ ਕੇ ਸੇਵਾ ਕਰਦਾ ਕਿਉਂ ਨਾ ਪੂਰੀ ਹੁੰਦੀ ਹੈਗੀ ਉਹਨਾਂ ਦੀ। ਜੀ।
ਬਾਬਾ ਜੀ, ਜਿਵੇਂ ਕਿ ਪਿੱਪਲ ਬਾਰੇ ਗੱਲਬਾਤ ਕੀਤੀ ਕਿ ਪਿੱਪਲ ਉਸ ਸਮੇਂ ਦੇ ਵਿੱਚ ਸੁੱਕਾ ਪਿਆ ਸੀ, ਬਾਬਾ ਜੀ ਦੇ ਇੱਥੇ ਬੈਠਣ ਦੇ ਨਾਲ ਉਹ ਵੀ ਹਰਿਆ ਭਰਿਆ ਹੋ ਗਿਆ। ਤੇ ਉਸ ਤੋਂ ਬਾਅਦ ਆ ਜਿਹੜਾ ਇਹ ਪਿੰਡ ਵੀ ਜਿਹੜਾ ਆ ਹਰਿਆ ਭਰਿਆ ਹੋਣਾ ਸ਼ੁਰੂ ਹੋ ਗਿਆ। ਜਿਵੇਂ ਕਿ ਤੁਹਾਡੇ ਦੱਸਣ ਯੋਗ ਕਿ ਪਹਿਲਾਂ ਕੋਈ ਬਚਦਾ ਨਹੀਂ ਸੀ ਤੇ ਅੱਜ ਪਿੰਡ ਵੀ ਜਿਹੜਾ ਆ ਉਹ ਸੁੱਖਾਂ ਦੇ ਨਾਲ ਵਸਦਾ ਪਿਆ ਆ। ਬਾਬਾ ਜੀ, ਜਿਸ ਤਰ੍ਹਾਂ ਬਾਹਰੋਂ ਸੰਗਤ ਆ ਰਹੀ, ਤੁਸੀਂ ਦੱਸਿਆ ਕਿ ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ ਉਹ ਇਸ਼ਨਾਨ ਕਰ ਸਕਦੇ ਆ। ਇੱਥੇ ਜਿਸ ਤਰ੍ਹਾਂ ਕਿ ਬਹੁਤ ਸਾਰੇ ਜਿਹੜੇ ਪਸ਼ੂਆਂ ਨੂੰ ਰੋਗ ਹੋ ਜਾਂਦੇ ਆ ਤੇ ਉਹਦੇ ਵਾਸਤੇ ਬਾਬਾ ਜੀ ਪੇੜਾ ਕਰਦੇ ਹੁੰਦੇ ਸੀ ਪੁਰਾਣੇ ਸਮੇਂ ਦੇ ਵਿੱਚ, ਉਹਦੇ ਤੇ ਕੀ ਕਹਿਣਾ ਚਾਹੋਗੇ?
ਪੇੜਾ ਪ੍ਰਸ਼ਾਦ ਠੀਕ ਆ, ਬਹੁਤ ਵਧੀਆ, ਪਰ ਗੱਲ ਸ਼ਰਧਾ ਦੀ ਆ। ਜਿਹੜਾ ਸ਼ਰਧਾ ਲੈ ਕੇ ਆ ਗਿਆ ਔਰ ਪੇੜਾ ਵੀ ਲੈ ਗਿਆ, ਪੇੜੇ ਨੇ ਕੀ ਅਸਰ ਕਰਨਾ? ਜਿਹੜਾ ਸ਼ਰਧਾ ਨਾਲ ਆ ਗਿਆ ਵੀ ਵਾਕਈ ਬਾਬਾ ਜੀ ਕੋਲੋਂ ਮੈਂ ਪੇੜਾ ਲੈ ਕੇ ਚੱਲਿਆ ਆ, ਜ਼ਰੂਰ ਅਸਰ ਕਰੇਗਾ। ਤੇ ਜ਼ਰੂਰੀ ਨਹੀਂ ਵੀ ਆਪਾਂ ਬੱਚੇ ਬਾਰੇ ਜਾਂ ਬਾਹਰ ਬਾਰੇ ਗੱਲ ਕਰਨ ਦੇ ਆ, ਕਿਸੇ ਦੇ ਘਰ ਦਾ ਵਾਧਾ ਰੁਕਿਆ ਹੁੰਦਾ ਆ। ਸਾਡੇ ਪਿੰਡ ਦੇ ਵਿੱਚ ਹੀ ਬੜਿਆਂ ਦੇ ਵਾਧੇ ਰੁਕੇ ਸੀ, ਜਿਹੜੇ ਆ ਕੋਈ ਕੰਸਟਰਕਸ਼ਨ ਦਾ ਕੰਮ ਵੇਖ ਲਓ ਜਾਂ ਕੋਈ ਕਿਸੇ ਦਾ ਰੁਕਿਆ ਕੰਮ ਦੇਖ ਲਓ, ਜਿੰਨੀ ਆਣ ਕੇ ਸੇਵਾ ਕੀਤੀ ਆ, ਜਿੰਨੀ ਸ਼ਰਧਾ ਨਾਲ ਆਣ ਕੇ ਸੇਵਾ ਕੀਤੀ ਆ, ਉਨੇ ਹੀ ਛੇਤੀ ਦੁੱਖ ਵੀ ਦੂਰ ਹੋਏ ਨੇ ਔਰ ਕੰਮ ਵੀ ਸਿਰੇ ਚੜ੍ਹੇ ਨੇ। ਜੀ।
ਜਦੋਂ ਬਾਬਾ ਜੀ ਇੱਥੇ ਆਣ ਕੇ ਜੋੜੀਆਂ ਤੋਂ ਇੱਥੇ ਆਣ ਕੇ ਬੈਠ ਜਾਂਦੇ ਨੇ, ਉਸ ਤੋਂ ਫਿਰ ਅੱਗੇ ਵੀ ਕਿਤੇ ਜਾਂਦੇ ਕਿ ਜਾਂ ਫਿਰ ਇੱਥੇ ਹੀ ਉਹਨਾਂ ਨੇ ਆਪਣਾ ਆਪ ਜਿਹੜਾ ਪੂਰਾ ਜੀਵਨ ਬਤੀਤ ਕੀਤਾ?
ਅਖੀਰ ਤੱਕ ਸੇਵਾ ਤੇ ਇੱਥੇ ਤੱਕ ਨਿਭਾਈ ਆ। ਲਾਸਟ ਵਿੱਚ ਆਣ ਕੇ ਉਹਨਾਂ ਨੇ ਸਾਡੇ ਪੁਰਾਣੇ ਜਿਹੜੇ ਪੂਰਵਜ, ਜਿਹੜੇ ਪੁਰਾਣੇ ਬਜ਼ੁਰਗ ਸੀ, ਉਹਨਾਂ ਨੂੰ ਫਿਰ ਜਦੋਂ ਇੱਥੇ ਸੇਵਾ ਲਗਾ ਦਿੱਤੀ ਵੀ ਇੱਥੇ ਤੁਸੀਂ ਜਿਹੜੀ ਤਲਾਅ ਦੀ ਖੁਦਾਈ ਦੀ ਸੇਵਾ ਕਰੋ, ਤੇ ਫਿਰ ਅਖੀਰ ਤੱਕ ਸਮਾਂ ਅਖੀਰ ਇੱਥੇ ਸਮਾਂ ਬਿਤਾਇਆ ਉਹਨਾਂ ਨੇ।
ਕਹਿੰਦੇ ਨੇ ਬਾਬਾ ਜੀ ਵੀ ਜਿਹੜੇ ਨੇ ਉਹ ਅਰਬ ਵਾਲੀ ਸਾਈਡ ਤੋਂ ਜਿਹੜੇ ਆ ਉਹ ਚੱਲ ਕੇ ਇੱਥੋਂ ਤੱਕ ਪਹੁੰਚੇ ਆ। ਜੇ ਕੁਝ ਗਿਆਨ ਹੋਵੇ ਤਾਂ ਸਾਂਝਾ ਰੱਖੋ।
ਜੇ ਪਿਛੋਕੜ ਦੇਖੀਏ ਤਾਂ ਪਿਛੋਕੜ ਕੁਝ ਮਤਭੇਦ ਨੇ, ਕੁਝ ਕਾਰਨਾਂ ਕਰਕੇ ਮਤਭੇਦ ਨੇ। ਮਤਭੇਦ ਇਹ ਵੀ ਕੋਈ ਕਿਸੇ ਸਾਈਡ ਤੋਂ ਕਹਿ ਰਿਹਾ ਵੀ ਬਾਬਾ ਜੀ ਆਏ ਨੇ, ਕੋਈ ਕਿਸੇ ਸਾਈਡ ਤੋਂ ਕਹਿ ਰਿਹਾ। ਵੈਸੇ ਇਸ ਚੀਜ਼ ਦੀ ਪੜਚੋਲ ਕਰਨ ਦੀ ਵੈਸੇ ਜ਼ਰੂਰਤ ਆ, ਤੇ ਮੈਂ ਚਾਹੁੰਦਾ ਕਿ ਅਸੀਂ ਸਮਾਂ ਪਾ ਕੇ ਆਪਣੇ ਪਿੰਡ ਵੱਲੋਂ ਇੱਕ ਕਮੇਟੀ ਬਣਾ ਕੇ ਤੇ ਇਹਦੀ ਪੜਚੋਲ ਜ਼ਰੂਰ ਕਰਾਂਗੇ ਤਾਂ ਕਿ ਅਸੀਂ ਇੱਕ ਚਾਰ ਪੰਜ ਪੇਜਾਂ ਦਾ ਛੋਟਾ ਜਿਹਾ ਇਤਿਹਾਸ ਆਪਾਂ ਲਿਖ ਸਕੀਏ ਬਾਬਾ ਜੀ ਦਾ। ਹਾਂਜੀ ਜੀ।
ਮਤਲਬ ਕੋਸ਼ਿਸ਼ ਕੀਤੀ ਜਾਏਗੀ ਵੀ ਇੱਕ ਵਧੀਆ ਇਤਿਹਾਸ ਹੈ ਜਿਹੜਾ ਉਹ ਸੰਗਤਾਂ ਦੇ ਰੂਬਰੂ ਕੀਤਾ ਜਾਵੇ ਕਿ ਬਾਬਾ ਜੀ ਕਿੱਥੋਂ ਆਏ, ਕਿਸ ਤਰ੍ਹਾਂ ਆਏ ਤੇ ਇੱਥੇ ਆ ਕੇ ਉਹਨਾਂ ਨੇ ਕਿੰਨਾ ਸਮਾਂ ਫਿਰ ਬਤੀਤ ਕੀਤਾ। ਜਿਹੜੀਆਂ ਸੰਗਤਾਂ ਦਰਬਾਰ ਦੇ ਉੱਤੇ ਤੁਹਾਨੂੰ ਦੇਖ ਰਹੀਆਂ ਨੇ ਜਾਂ ਜਿਹੜੀਆਂ ਸੰਗਤਾਂ ਇਸ ਟਾਈਮ ਸਾਡੇ ਇਸ ਮਾਧਿਅਮ ਰਾਹੀਂ ਦੇਖ ਰਹੀਆਂ ਨੇ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਦੇਣਾ ਚਾਹੁੰਦੇ ਹਾਂ ਕਿ ਮੇਨ ਚੀਜ਼ ਹੈ ਸਾਡੇ ਮਾਇੰਡ ਵਿੱਚ ਸ਼ਰਧਾ। ਆਪਾਂ ਕਿਸੇ ਨੂੰ ਸ਼ਰਧਾ ਬਣਾ ਕੇ ਕਰਾ ਆ ਜਾਈਏ ਵੀ ਇੱਥੋਂ ਆਪਾਂ ਠੀਕ ਹੋਣਾ ਆ, ਠੀਕ ਹੋਣਾ ਆ। ਜਿਹੜਾ ਡਾਕਟਰ ਹੁੰਦਾ, ਡਾਕਟਰ ਸਾਨੂੰ ਨਹੀਂ ਪਤਾ ਉਹਨੇ ਕਿਹੜੀ ਗੋਲੀ ਦਿੱਤੀ ਆ। ਸਾਡਾ ਸਿਰ ਦੁਖਣ ਡਿਆ ਹੁੰਦਾ, ਭਾਵੇਂ ਢਿੱਡ ਪੀੜ ਦੀ ਗੋਲੀ ਦੇ ਦੇ, ਅਸੀਂ ਠੀਕ ਹੋ ਜਾਂਦੇ ਹਾਂ, ਕਿਉਂਕਿ ਸਾਨੂੰ ਪਤਾ ਵੀ ਗੋਲੀ ਦਿੱਤੀ ਅਸੀਂ ਖਾ ਲਈ ਆ। ਜਿਹੜਾ ਇੱਥੇ ਹੁਣ ਸ਼ਨੀ ਐਤਵਾਰ ਤਾਂ ਇੱਥੇ ਸੰਗਤ ਆਉਂਦੀ ਹੀ ਆਉਂਦੀ ਆ, ਬਹੁਤ ਤਾਦਾਦ ਦੇ ਸੰਗਤ ਆਉਂਦੀ ਆ। ਜਿੱਦਣ ਇੱਥੇ ਮੇਲਾ ਹੁੰਦਾ ਉਦੋਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਹੁੰਦੀ ਆ, ਲੱਖਾਂ ਦੀ ਤਾਦਾਦ ਦੇ ਵਿੱਚ। ਵੈਸੇ ਤਾਂ ਇੱਥੇ ਸੱਤ ਦੇ ਸੱਤ ਦਿਨ ਸੰਗਤ ਆਉਂਦੀ ਆ, ਲੇਕਿਨ ਜ਼ਿਆਦਾ ਕਰਕੇ ਜਿਹੜੀ ਸੰਗਤ ਆ ਉਹ ਸ਼ਨੀ ਤੇ ਐਤਵਾਰ ਆਉਂਦੀ ਆ ਜੀ।
ਬਾਬਾ ਜੀ, ਜਿਵੇਂ ਕਿ ਬਹੁਤ ਸਾਰੀਆਂ ਸੰਗਤਾਂ ਦੇਖ ਰਹੀਆਂ, ਕਿਉਂਕਿ ਪੰਜਾਬੀ ਦੀ ਇੱਕ ਕਹਾਵਤ ਹੈ ਕਿ ਚਮਤਕਾਰ ਨੂੰ ਨਮਸਕਾਰ, ਜਾਂ ਕਿਸੇ ਵੀ ਦਰਬਾਰ ਦੇ ਉੱਤੋਂ ਜੇਕਰ ਸੰਗਤ ਨੂੰ ਕੋਈ ਬੈਨੀਫਿਟ ਹੁੰਦਾ, ਕਿਉਂਕਿ ਹਰ ਬੰਦਾ ਜਿਹੜਾ ਆ ਉਹ ਤਕਰੀਬਨ ਤਕਰੀਬਨ ਜਿਹੜਾ ਆਪਣੇ ਬੈਨੀਫਿਟਸ ਦੇ ਲਈ ਹੀ ਦਰਬਾਰਾਂ 'ਤੇ ਜਾਂਦਾ, ਜ਼ਿਆਦਾਤਰ ਦੇਖਿਆ ਜਾਂਦਾ ਆ। ਅਤੇ ਕਿਹੜੀ ਕਿਹੜੀ ਸੰਗਤ ਜਿਹੜੀ ਇੱਥੇ ਆਣ ਕੇ ਆਪਣਾ ਲਾਹਾ ਲੈ ਸਕਦੀ ਹੈ, ਕਿਹੜੀ ਕਿਹੜੀ ਸੰਗਤ ਜਿਹੜਾ ਕਿਹੜੇ ਕਿਹੜੇ, ਜਿਵੇਂ ਕਿ ਸਾਨੂੰ ਪਤਾ ਲੱਗਿਆ ਵੀ ਇੱਥੇ ਕੁਝ ਦੇਖਿਆ ਸੀ ਪਿੱਪਲ ਦੇ ਥੱਲੇ ਲੂਣ ਝਾੜੂ ਵੀ ਚੜਾਇਆ ਹੋਇਆ ਆ, ਦਰਬਾਰ ਦੇ ਸਰੋਵਰ 'ਤੇ ਕਹਿੰਦੇ ਇਸ਼ਨਾਨ ਕਰਨ ਦੇ ਨਾਲ ਜਿਹੜਾ ਆ ਸਰੀਰਕ ਰੋਗ ਜਾਂ ਚਮੜੀ ਦੇ ਰੋਗ ਵੀ ਠੀਕ ਹੁੰਦੇ ਨੇ। ਕਿਹੜੇ ਕਿਹੜੇ ਜਾਂ ਕਿਹੜੇ ਕਿਹੜੀਆਂ ਚੀਜ਼ਾਂ ਬਾਰੇ ਤੁਸੀਂ ਕਹਿਣਾ ਚਾਹੋਗੇ?
ਵੈਸੇ ਤੇ ਜਿਹਦਾ ਮੋਟਾਪਾ ਕਈਆਂ ਦਾ ਬਹੁਤ ਜ਼ਿਆਦਾ ਹੋ ਜਾਂਦਾ ਆ, ਉਹ ਵੀ ਆਣ ਕੇ ਇੱਕ ਭੜੋਲੀ ਹੁੰਦੀ ਆ ਅਤੇ ਉਹ ਉਹ ਮਿੱਟੀ ਦੀ ਬਣੀ ਹੁੰਦੀ ਆ ਜਾਂ ਆਟੇ ਦੀ ਬਣਾ ਲਈ ਦੀ ਆ, ਉਹ ਵੀ ਇੱਥੇ ਚਾੜ੍ਹ ਕੇ ਚਾੜ੍ਹੇ ਤੇ ਉਹ ਵੀ ਸਰੀਰ ਪਤਲਾ ਹੋ ਜਾਂਦਾ ਆ। ਕਈਆਂ ਦੇ ਪੌੜੀਆਂ ਨਹੀਂ ਹਟਦੀਆਂ, ਪੌੜੀਆਂ ਵੀ ਇੱਥੇ ਕੋਈ ਸੁੱਖਣਾ ਸੁੱਖ ਜੇ ਮਾਂਜਾ, ਲੂਣ, ਭੜੋਲੀ ਇੱਦਾਂ ਕਰਕੇ ਉਹ ਸੁੱਖਣਾ ਵੀ ਪੂਰੀ ਹੁੰਦੀ ਆ। ਜੇ ਤੁਹਾਨੂੰ ਮੈਂ ਛੋਟੀ ਜਿਹੀ ਆਪਣੀ ਨਿੱਜੀ, ਮੈਂ ਇਸ ਪਿੰਡ ਦਾ ਵਸਨੀਕ ਹਾਂ, ਜੇ ਮੈਂ ਛੋਟੀ ਜਿਹੀ ਇੱਕ ਇੱਕ ਮਿੰਟ ਤੁਹਾਨੂੰ ਮੈਂ ਇੱਕ ਗੱਲ ਸੁਣਾਵਾਂ ਤਾਂ ਤੁਸੀਂ ਵਾਕਿਆ ਹੈਰਾਨ ਹੋ ਜਾਓਗੇ। ਮੈਂ ਆੜ੍ਹਤ ਕੀਤੀ ਮੰਡੀ ਦੇ ਵਿੱਚ, ਆੜ੍ਹਤ ਕਰਦਿਆਂ ਕਿਉਂਕਿ ਪਹਿਲੀ ਦਫਾ ਆੜ੍ਹਤ ਕੀਤੀ, ਕੋਈ ਤਜਰਬਾ ਨਹੀਂ ਸੀ। ਮੇਰੇ ਕੋਲ ਗੱਡੀਆਂ ਨਹੀਂ ਆਈਆਂ, ਮੇਰੇ ਕੋਲ ਬੋਰੀਆਂ ਸਾਰੀਆਂ ਸੜਨ ਡਹਿ ਪਈਆਂ। ਸਾਰੀ ਰਾਤ ਟੈਨਸ਼ਨ ਪਈ, ਬੋਰੀਆਂ ਸੜ ਗਈਆਂ, ਮਾਲ ਮੇਰਾ ਸਾਰਾ ਖਰਾਬ ਹੋ ਜਾਣਾ, ਕਣਕ ਖਰਾਬ ਹੋ ਜਾਣੀ ਆ। ਰਾਤ ਦੇ ਦੋ ਵਜੇ ਇੱਥੇ ਆਇਆ ਮੈਂ, ਸੁੱਤਾ ਨਹੀਂ, ਦੋ ਵਜੇ ਅਰਦਾਸ ਕੀਤੀ ਵੀ ਬਾਬਾ ਜੀ ਮੈਂ ਤੁਹਾਡੀ ਆਗਿਆ ਲੈ ਕੇ ਮੈਂ ਫਿਰ ਆਪਣੀ ਆੜ੍ਹਤ ਸ਼ੁਰੂ ਕੀਤੀ ਸੀ, ਪਰ ਅੱਜ ਮੇਰੇ ਕੋਲ ਬੋਰੀਆਂ, ਮਤਲਬ ਗੱਡੀ ਕੋਈ ਨਹੀਂ ਆਈ, ਟਰਾਂਸਪੋਰਟ ਗੱਡੀ ਕੋਈ ਨਹੀਂ ਆਈ, ਸਾਰਿਆਂ ਦਾ ਮਾਲ ਚੁੱਕਣ ਡੇ ਲੇਕਿਨ ਮੇਰਾ ਮਾਲ ਨਹੀਂ ਚੁੱਕਿਆ ਗਿਆ। ਉਹਦੇ ਵਿੱਚ ਉਹ ਸਵੇਰੇ ਛੇ ਵਜੇ ਤੇ ਮੈਨੂੰ ਇੱਕ ਟਰੱਕ ਡਰਾਈਵਰ ਦਾ ਫੋਨ ਆ ਗਿਆ। ਕਹਿੰਦੇ ਵੀਰ ਜੀ ਤੁਸੀਂ ਗਿੱਲ ਕਮਿਸ਼ਨ ਸ਼ਾਪ ਦੇ ਵਿੱਚ ਬੋਲਦੇ? ਮੈਂ ਕਿਹਾ ਹਾਂਜੀ। ਕਹਿੰਦੇ ਤੁਹਾਡੇ ਵੱਲੋਂ ਕਿਸੇ ਨੇ ਸਿਫਾਰਸ਼ ਦਿੱਤੀ, ਤੁਹਾਡਾ ਕਿਸੇ ਨੇ ਨੰਬਰ ਦਿੱਤਾ ਸੀ। ਮੈਂ ਕਿੰਨੇ ਨੰਬਰ ਦਾ? ਕਹਿੰਦਾ ਫਤਿਹਗੜ੍ਹ ਤੋਂ। ਮੈਂ ਕਿਹਾ ਮੈਨੂੰ ਉਹਦਾ ਨੰਬਰ ਦਿਓ। ਮੈਂ ਉਹਨੇ ਗਾੜੀ ਨੰਬਰ ਦਿੱਤਾ ਫਤਿਹਗੜ੍ਹ ਦਾ। ਮੈਂ ਫਤਿਹਗੜ੍ਹ ਵਾਲੇ ਨੂੰ ਪੁੱਛਿਆ, ਮੈਂ ਕਿਹਾ ਤੁਹਾਨੂੰ ਤੁਸੀਂ ਮੈਨੂੰ ਜਾਣਦੇ ਹੋ? ਕਹਿੰਦੇ ਨਹੀਂ। ਕਹਿੰਦਾ ਤੁਹਾਡਾ ਨੰਬਰ ਮੈਨੂੰ ਦਿੱਤਾ ਸੀ ਫਲਾਣੇ ਫਲਾਣੇ ਨੇ। ਫਿਰ ਮੈਂ ਸਮਝਿਆ ਵੀ ਨਹੀਂ, ਮੈਂ ਹੁਣ ਅਖੀਰ ਤੱਕ ਨਹੀਂ ਜਾਣਾ, ਇਹ ਬਾਬਾ ਜੀ ਨੇ ਆਪ ਹੀ ਭੇਜੀ।
ਲਫ਼ਜ਼ ਜਿਹੜੇ ਨੇ ਕਈ ਵਾਰ ਇੱਧਰ ਉੱਧਰ ਜ਼ਰੂਰ ਹੋ ਜਾਂਦੇ ਨੇ, ਪਰ ਜੋ ਸਪਸ਼ਟੀਕਰਨ ਆ ਉਹ ਇਹੀ ਸਿੱਧ ਕਰਦਾ ਆ ਵੀ ਚਮਤਕਾਰ ਹੈ।
ਭਾਵ ਕਿ ਜਿਵੇਂ ਭਾਈ ਸਾਹਿਬ ਜੀ ਹੋਣਾਂ ਨੇ ਦੱਸਿਆ ਕਿ ਮੋਟਾਪਾ ਜਿਹੜਾ ਖਤਮ ਹੋ ਜਾਂਦਾ ਆ। ਬਹੁਤ ਸਾਰੇ ਜਿਹੜੇ ਮੋਟੇ ਵੀਰ ਨੇ ਉਹ ਸੋਚਦੇ ਹੋਣਗੇ ਕਿ ਅਸੀਂ ਵੀ ਜਾਵਾਂਗੇ ਤਾਂ ਮੋਟਾਪਾ ਖਤਮ ਹੋ ਜਾਏਗਾ, ਪਰ ਮੈਂ ਥੋੜ੍ਹਾ ਜਿਹਾ ਇੱਥੇ ਸਪਸ਼ਟੀਕਰਨ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਮੋਟਾਪਾ ਕਿਹੜਾ। ਤੁਸੀਂ ਇੱਕ ਠਰਾਹ ਦਾ ਰੋਗ ਸੁਣਿਆ ਹੋਣਾ, ਜੇ ਅੱਜ ਦੇ ਯੁੱਗ ਦੇ ਵਿੱਚ ਆਪਾਂ ਉਹਨੂੰ ਕਹਿ ਲਈਏ ਤੇ ਥਾਇਰਾਇਡ, ਇਸ ਤਰ੍ਹਾਂ ਦੀ ਜਿਹੜੀ ਪੁਰਾਣੇ ਜ਼ਮਾਨੇ ਦੇ ਵਿੱਚ ਇਹ ਬਿਮਾਰੀ ਨੂੰ ਅਠਰਾਹ ਕਿਹਾ ਜਾਂਦਾ ਸੀ। ਉਹ ਅਠਰਾਹ ਦਾ ਰੋਗ ਹੈ ਜਿਹੜਾ ਉਹ ਇੱਥੇ ਜਦੋਂ ਭੜੋਲੀ ਚੜ੍ਹਾ ਕੇ ਇਸ਼ਨਾਨ ਕੀਤੇ ਜਾਂਦੇ ਸੀ ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਉਹ ਅਠਰਾਹ ਦਾ ਰੋਗ ਜਿਹੜਾ ਮੋਟਾਪਾ, ਸਰੀਰ ਫੁੱਲਦਾ ਜਾਂਦਾ ਬਿਨਾਂ ਕਿਸੇ ਗੱਲ ਤੋਂ, ਉਹ ਠੀਕ ਹੋ ਜਾਂਦਾ ਸੀ। ਦੂਸਰਾ ਚਮੜੀ ਦੇ ਰੋਗ, ਜੋ ਗੱਲਬਾਤ ਹੋਰ ਵੀ ਸੰਗਤਾਂ ਤੋਂ ਸੁਣਨ ਨੂੰ ਮਿਲੀ ਕਿ ਚਮੜੀ ਦੇ ਰੋਗ ਜਿਵੇਂ ਕਿ ਸਾਡੀ ਚਮੜੀ ਦੇ ਉੱਤੇ ਦਾਦ ਖਾਦ ਖੁਜਲੀ ਜਾਂ ਸਾਡੇ ਸਰੀਰ ਦੇ ਉੱਤੇ ਅਣਚਾਹੀਆਂ ਫੋੜੇ ਫਿੰਸੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤੇ ਜੇਕਰ ਅਸੀਂ ਝਾੜੂ ਲੂਣ ਜਿਹੜਾ ਸੁੱਖਣਾ ਸੁੱਖ ਕੇ ਤੇ ਇੱਥੇ ਇਸ਼ਨਾਨ ਕਰਦੇ ਹਾਂ ਤੇ ਸਾਡਾ ਉਹ ਵੀ ਸਰੀਰ ਹੈ ਜਿਹੜਾ ਬਿਲਕੁਲ ਤੰਦਰੁਸਤ ਹੋ ਜਾਂਦਾ। ਦੂਸਰਾ ਭਾਈ ਸਾਹਿਬ ਉਹਨਾਂ ਨੇ ਬਹੁਤ ਹੀ ਸੁੰਦਰ ਗੱਲ ਕੀਤੀ ਵੀ ਪੁੱਤਰ, ਕਿਉਂਕਿ ਜੇ ਇਹ ਪਿੰਡ ਦਾ ਵਾਸਾ ਹੋਇਆ ਤਾਂ ਉਹ ਵੀ ਬਾਬਾ ਜੀ ਦੀ ਸ਼ਕਤੀ ਦੇ ਨਾਲ ਹੋਇਆ। ਇਸ ਪਿੰਡ ਨੂੰ ਵਸਾਉਣ ਵਾਲੇ ਬਾਬਾ ਗਰੀਬ ਦਾਸ ਜੀ ਸੀ। ਇਸ ਪਿੰਡ ਦੇ ਵਿੱਚ ਜੇਕਰ ਅੱਜ ਚਾਰ ਜੀ ਬੈਠੇ ਨੇ ਤੇ ਉਹ ਬਾਬਾ ਜੀ ਦੀ ਸ਼ਕਤੀ ਕਰਕੇ ਬੈਠੇ ਨੇ, ਬਾਬਾ ਜੀ ਕਰਕੇ ਬੈਠੇ ਨੇ, ਤੇ ਅੱਜ ਦੁਨੀਆ ਭਰ ਤੋਂ ਸੰਗਤਾਂ ਇੱਥੇ ਆਉਂਦੀਆਂ ਨੇ। ਤੇ ਜੇਕਰ ਕਿਸੇ ਦੇ ਔਲਾਦ ਨਹੀਂ ਹੋ ਰਹੀ, ਵਜ੍ਹਾ ਚਾਹੇ ਕੋਈ ਵੀ ਹੋਵੇ, ਚਾਹੇ ਉਹ ਡਾਕਟਰੀ ਰੋਗ ਹੋਵੇ, ਚਾਹੇ ਉਹ ਉੱਪਰੀ ਥੱਲੜੀ, ਬਾਕੀ ਤੁਸੀਂ ਸਮਝਦਾਰ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ ਤੇ ਦਰਬਾਰ ਤੇ ਆ ਕੇ ਸੱਚੇ ਮਨ ਦੇ ਨਾਲ, ਸੱਚੀ ਨੀਅਤ ਦੇ ਨਾਲ ਅਗਰ ਤੁਸੀਂ ਨਤਮਸਤਕ ਹੁੰਦੇ ਹੋ ਤੇ ਆਪਣੀ ਜਿਹੜੀ ਇਹ ਭਾਵਨਾ ਬਾਬਾ ਜੀ ਦੇ ਨਾਲ ਸਾਂਝੀ ਕਰਦੇ ਹੋ, ਦਰਬਾਰ ਤੇ ਆਉਂਦੇ ਹੋ, ਤੇ ਮੇਰੇ ਖਿਆਲ ਨਾਲ ਬਹੁਤ ਜਲਦ ਜਿਹੜਾ ਆ ਤੁਹਾਡੀ ਵੀ ਗੋਦ ਹਰੀ ਹੋ ਸਕਦੀ ਹੈ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਗੱਲਾਂ ਇੱਥੇ ਸੁਣਨ ਨੂੰ ਮਿਲੀਆਂ, ਬਹੁਤ ਸਾਰੇ ਐਸੇ ਚਮਤਕਾਰ ਸੁਣਨ ਨੂੰ ਮਿਲੇ ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਇੱਥੇ ਡੂੰਘੀਆਂ ਵੀ ਨੇ, ਜਿਹੜੀਆਂ ਨਾ ਸਾਨੂੰ ਪਤਾ ਤੇ ਨਾ ਸੰਗਤ ਨੂੰ ਪਤਾ, ਪਰ ਪੁਰਾਤਨ ਸਮੇਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਜਿਹੜੇ ਆ ਉਹ ਦਰਬਾਰ ਦੇ ਵਿੱਚ ਚਮਤਕਾਰ ਹੋਏ ਤੇ ਹੋ ਰਹੇ ਨੇ। ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਮੈਂਟਲੀ ਪ੍ਰੋਬਲਮ ਆ, ਸਰੀਰਕ ਪ੍ਰੋਬਲਮ ਆ ਜਾਂ ਕਿਸੇ ਵੀ ਤਰ੍ਹਾਂ ਦਾ ਫਿਜ਼ੀਕਲ ਅਸੌਲਟ ਆ, ਤੇ ਇੱਕ ਵਾਰੀ ਦਰਬਾਰ ਤੇ ਆ ਕੇ ਨਤਮਸਤਕ ਜ਼ਰੂਰ ਹੋਵੋ ਤੇ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਆਪਣੇ ਆਪ ਨੂੰ ਜਿਹੜਾ ਆ ਉਹ ਜ਼ਰੂਰ ਇੱਥੇ ਆ ਕੇ ਵਡਭਾਗਾ ਬਣਾਓ। ਸਾਡੇ ਨਾਲ ਭਾਈ ਸਾਹਿਬ ਅਜੇ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼। ਬਾਬਾ ਜੀ, ਜੇਕਰ ਆਪਾਂ ਦੂਰ ਦੁਰਾਡੇ ਦੀਆਂ ਸੰਗਤਾਂ ਇੱਥੇ ਪਹੁੰਚਣਾ ਚਾਹੁੰਦੀਆਂ ਨੇ ਤੇ ਐਡਰੈਸ ਦੇ ਉੱਤੇ ਥੋੜ੍ਹਾ ਜਿਹਾ ਚਾਨਣਾ ਜ਼ਰੂਰ ਪਾਓ।
ਜੀ, ਇਹ ਪੰਜਾਬ ਦੇ ਵਿੱਚ ਡਿਸਟ੍ਰਿਕਟ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਤੋਂ ਕਲਾਨੌਰ ਜਾਂਦਿਆਂ ਹੋਇਆਂ ਤਿੰਨ ਸਾਢੇ ਤਿੰਨ ਕਿਲੋਮੀਟਰ ਦੇ ਵਿੱਚ ਮਸ਼ਰਾਲਾ ਪਿੰਡ, ਹਰੂਵਾਲ ਅਗਵਾਨ ਦੇ ਵਿਚਕਾਰ ਦੇ ਬਣੇ ਮਸ਼ਰਾਲਾ ਪਿੰਡ ਪੈਂਦਾ ਜੀ। ਮਸ਼ਰਾਲਾ
ਬਿਲਕੁਲ ਜੀ, ਪਿੰਡ ਮਸਰਾਲਾ, ਜ਼ਿਲ੍ਹਾ ਗੁਰਦਾਸਪੁਰ, ਕਸਬਾ ਡੇਰਾ ਬਾਬਾ ਨਾਨਕ। ਡੇਰਾ ਬਾਬਾ ਨਾਨਕ ਤੋਂ ਗੁਰਦਾਸਪੁਰ ਨੂੰ ਚੱਲਾਂਗੇ ਤੇ ਤਿੰਨ ਕਿਲੋਮੀਟਰ, ਤੇ ਗੁਰਦਾਸਪੁਰ ਤੋਂ ਡੇਰਾ ਬਾਬਾ ਨਾਨਕ ਵੱਲ ਨੂੰ ਚੱਲਾਂਗੇ ਤੇ ਇਸ ਅਸਥਾਨ ਤੋਂ ਡੇਰਾ ਬਾਬਾ ਨਾਨਕ ਜਿਹੜਾ ਕਿਲੋ ਤਿੰਨ ਕਿਲੋਮੀਟਰ ਦੂਰ ਰਹਿ ਜਾਂਦਾ। ਹਰ ਤਰ੍ਹਾਂ ਦੀ ਗੱਲਬਾਤ ਜਿਹੜੀ ਉਹ ਬਾਬਾ ਜੀ ਨੇ ਇੱਥੇ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਸਾਨੂੰ ਜ਼ਿਆਦਾਤਰ ਕਮੈਂਟ ਆ ਰਹੇ ਸੀ ਕਿ ਬਾਬਾ ਗੁਰਸੇਵਕ ਸਿੰਘ ਜੀ ਦੇ ਨਾਲ ਜਿਹੜੀ ਗੱਲਬਾਤ ਕਰਾਈ ਜਾਵੇ। ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਪਰ ਫਿਲਹਾਲ ਬਾਬਾ ਜੀ ਜਿਹੜੇ ਉਹ ਸੰਗਤ ਦੇ ਨਾਲ ਮਸਰੂਮ ਸੀ, ਇਸ ਕਰਕੇ ਉਹਨਾਂ ਨੇ ਸੇਵਾਦਾਰਾਂ ਦੀ ਜਿਹੜੀ ਡਿਊਟੀ ਲਗਾ ਦਿੱਤੀ ਕਿ ਇੱਥੋਂ ਦੇ ਇਤਿਹਾਸ ਬਾਰੇ ਚਾਨਣਾ ਪਾਇਆ ਜਾਵੇ। ਜਿਹੜੀ ਗੱਲਬਾਤ ਮੇਨ ਸੀ ਕਿ ਬਾਬਾ ਜੀ ਜਿਹੜੇ ਜੌੜੀਆਂ ਤੋਂ ਚੱਲ ਕੇ ਇੱਥੇ ਪਹੁੰਚਦੇ ਆ, ਇੱਥੇ ਆਣ ਕੇ ਡੇਰੇ ਦੇ ਵਿੱਚ ਬੈਠਦੇ ਆ। ਪਿੰਡ ਦੇ ਵਿੱਚ ਦੋ ਜੀ ਵੱਜਦੇ ਆ, ਪਿੰਡ ਦੇ ਵਿੱਚ ਜ਼ਿਆਦਾਤਰ ਕੋਈ ਨਹੀਂ ਵੱਜਦਾ, ਤੇ ਉਸ ਤੋਂ ਬਾਅਦ ਜਦੋਂ ਬਾਬਾ ਜੀ ਇੱਥੇ ਆਣ ਕੇ ਬੈਠ ਜਾਂਦੇ ਆ, ਸੰਗਤਾਂ ਦਾ ਜਿਹੜਾ ਉਧਾਰ ਕਰਨਾ ਸ਼ੁਰੂ ਕਰ ਦਿੰਦੇ ਆ ਤੇ ਇਸ ਪਿੰਡ ਨੂੰ ਜਿਹੜਾ ਆ ਬਾਬਾ ਜੀ ਵੱਲੋਂ ਹੀ ਵਸਾਇਆ ਜਾਂਦਾ। ਤੇ ਸੰਗਤ ਜੀ, ਲਗਾਤਾਰ ਤੁਸੀਂ ਜਿਹੜੇ ਆ ਸਾਡੇ ਨਾਲ ਦਰਸ਼ਨ ਕਰਦੇ ਪਏ ਹੋ ਧੰਨ ਧੰਨ ਬਾਬਾ ਗਰੀਬਦਾਸ ਜੀ ਦੇ ਦਰਬਾਰ ਤੋਂ ਮਸਰਾਲਾ ਵਿਖੇ ਇਸ ਟਾਈਮ ਬੈਠੇ ਹੋਏ ਆ। ਜਿਵੇਂ ਕਿ ਤੁਸੀਂ ਪਿੱਛੇ ਜਾਣਕਾਰੀ ਲੈ ਚੁੱਕੇ ਹੋ ਕਿ ਇਸ ਟਾਈਮ ਅਸੀਂ ਮਸਰਾਲਾ ਦੇ ਵਿੱਚ ਪਹੁੰਚੇ ਹੋਏ ਆ ਤੇ ਇੱਥੋਂ ਦੇ ਇਤਿਹਾਸ ਦੇ ਉੱਤੇ ਚਾਨਣਾ ਪਾਉਣ ਦੀ ਕੋਸ਼ਿਸ਼ ਕੀਤੀ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵਾਂ ਕਿ ਕਮੈਂਟਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਆ ਉਹ ਸਾਡੇ ਨੂੰ ਸਵਾਲ ਕੀਤੇ ਗਏ ਸੀ ਕਿ ਬਾਬਾ ਗਰੀਬਦਾਸ ਜੀ ਦੇ ਦਰਸ਼ਨ ਦਿਦਾਰੇ ਕਰਾਓ ਤੇ ਬਾਬਾ ਜੀ ਦੇ ਨਾਲ ਗੱਲਬਾਤ ਕਰਾਓ। ਬਾਬਾ ਜੀ ਦੇ ਨਾਲ ਜ਼ਿਆਦਾ ਗੱਲਬਾਤ ਨਹੀਂ ਕਰ ਪਾਏ ਕਿਉਂਕਿ ਅੱਜ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਪਹੁੰਚੀਆਂ ਹੋਈਆਂ ਸੀ ਤੇ ਸੰਗਤਾਂ ਨੂੰ ਟਾਈਮ ਦੇਣਾ ਜਿਹੜਾ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇਸ ਕਰਕੇ ਹੀ ਬਾਬਾ ਜੀ ਨੂੰ ਜ਼ਿਆਦਾ ਡਿਸਟਰਬ ਨਹੀਂ ਕੀਤਾ ਤੇ ਬਾਬਾ ਜੀ ਨੇ ਇਤਿਹਾਸ ਤੇ ਚਾਨਣਾ ਪਾਉਣ ਦੇ ਲਈ ਜਿਹੜਾ ਆ ਸੇਵਾਦਾਰਾਂ ਨੂੰ ਜਿਹੜਾ ਆ ਅੱਗੇ ਕੀਤਾ ਸੀ। ਇਤਿਹਾਸ ਤੇ ਜਿਹੜਾ ਆ ਉਹ ਅਸੀਂ ਚਾਨਣਾ ਜਿਹੜਾ ਆ ਪਾ ਚੁੱਕੇ ਆ। ਹੁਣ ਦੋ ਲਫ਼ਜ਼ ਜਿਹੜੇ ਆ ਉਹ ਬਾਬਾ ਜੀ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਕੁਝ ਬਾਬਾ ਜੀ ਦੇ ਨਾਲ ਵੀ ਗੱਲਬਾਤ ਕਰਦੇ, ਕਿਉਂਕਿ ਬਹੁਤ ਜ਼ਰੂਰੀ ਸੀ ਕਿ ਅਸੀਂ ਬਾਬਾ ਜੀ ਦੇ ਨਾਲ ਵੀ ਗੱਲਬਾਤ ਕਰੀਏ ਕਿ ਬਾਬਾ ਜੀ ਇਸ ਬਾਰੇ ਕੀ ਕਹਿਣਾ ਚਾਹੁੰਦੇ ਆ। ਬਾਬਾ ਜੀ, ਲਗਾਤਾਰ ਸੰਗਤਾਂ ਤੁਹਾਡੇ ਕੋਲ ਪਹੁੰਚਦੀਆਂ ਨੇ ਤੇ ਕਿਹੜਾ ਕਿਹੜਾ ਦਿਨ ਆ ਖਾਸ ਕਰਕੇ ਜਦੋਂ ਤੁਸੀਂ ਗੱਦੀ ਤੇ ਬੈਠੇ ਹੁੰਦੇ ਹੋ ਤੇ ਸੰਗਤ ਜਿਹੜੀ ਪਹੁੰਚ ਸਕਦੀ?
ਬਾਬਾ ਜੀ ਗੁਰੂ ਪਿਆਰੇ ਗੁਰੂ ਸਵਾਰੀ ਸਾਹਿਬ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਥੇ ਮਹਾਰਾਜ ਦੇ ਬਾਬਾ ਜੀ ਦੇ ਸਥਾਨ ਦੇ ਸ਼ਨੀ ਐਤਵਾਰ, ਹਰ ਸ਼ਨੀ ਐਤਵਾਰ ਗੁਰੂ ਕੇ ਲੰਗਰ ਚੱਲਦੇ ਤੇ ਹਰ ਸੰਗਤ ਆਉਂਦੀ ਹੈ ਹਰ ਐਤਵਾਰ। ਤੇ ਬਾਬਾ ਜੀ ਦਾ ਸਾਲਾਨਾ ਜੋੜ ਮੇਲਾ ਜਿਹੜਾ ਛੱਬੀ ਹਾੜ ਨੂੰ, ਦਸ ਜੁਲਾਈ ਨੂੰ ਹਰ ਸਾਲ ਬਾਬਾ ਜੀ ਦੇ ਤੇ ਇਕੱਤੀ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਆ ਤੇ ਹਰ ਸਾਲ ਇੱਥੇ ਮੇਲਾ ਜਿਹੜਾ ਮਨਾਇਆ ਜਾਂਦਾ ਛੱਬੀ ਦਸ ਜੁਲਾਈ ਨੂੰ, ਛੱਬੀ ਹਾੜ ਨੂੰ,
ਦਸ ਜੁਲਾਈ ਨੂੰ ਮੇਲਾ ਆ ਰਿਹਾ ਬਾਬਾ ਜੀ।
ਦਸ ਜੁਲਾਈ ਨੂੰ।
ਬਾਬਾ ਜੀ, ਸੰਗਤਾਂ ਜਿਵੇਂ ਕਿ ਦੂਰੋਂ ਦੂਰੋਂ ਆਉਂਦੀਆਂ ਨੇ, ਸਿਰਫ ਇੱਕ ਛੋਟੇ ਜਿਹੇ ਸਵਾਲ ਦੇ ਉੱਤੇ ਜ਼ਿਆਦਾਤਰ ਸੰਗਤਾਂ ਜਿਹੜੀਆਂ ਨੇ ਉਹ ਆਪਣੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਲੈ ਕੇ ਆਉਂਦੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਸੰਗਤਾਂ ਦੇਖਦੀਆਂ ਪਈਆਂ?
ਸਵਾ ਇਹ ਆਪਣਾ ਜਵਾਬ ਇਹੋ ਹੀ ਹੈ, ਮਹਾਰਾਜ ਗੁਰੂ ਮਹਾਰਾਜ ਦੇ ਗੁਰੂ ਦਰਸ਼ਨ ਕਰਨ ਆਉਂਦੇ ਮਹਾਰਾਜ ਦੇ। ਚਲੋ ਮਹਾਰਾਜ ਸਾਰਿਆਂ ਦੀ ਭਾਵਨਾ ਮਨੋਕਾਮਨਾ ਭਾਵਨਾ ਪੂਰੀਆਂ ਕਰਦੇ ਨੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਤੇ ਇੱਦਾਂ ਹੀ ਚਲੋ ਮਹਾਰਾਜ ਚੜ੍ਹਦੀ ਕਲਾ ਰੱਖਣ ਸੰਗਤਾਂ ਦੇ, ਗੁਰਬਾਣੀ ਪੜ੍ਹੋ, ਨਾਮ ਜਪੋ, ਮਹਾਰਾਜ ਚੜ੍ਹਦੀ ਕਲਾ ਕਰਨਗੇ।
ਅ, ਸਾਡੇ ਨਾਲ ਇਸ ਟਾਈਮ ਬਾਬਾ ਗੁਰਸੇਵਕ ਸਿੰਘ ਜੀ, ਧੰਨ ਧੰਨ ਬਾਬਾ ਗਰੀਬਦਾਸ ਜੀ ਗੱਦੀ ਨਸੀਨ, ਅ, ਜਿਹੜੇ ਵਰਤਮਾਨ ਬਾਬਾ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਕ- ਦੀ ਕੋਸ਼ਿਸ਼ ਕੀਤੀ, ਕਿਉਂਕਿ ਜ਼ਿਆਦਾ ਡਿਸਟਰਬ ਨਹੀਂ ਕਰ ਸਕਦੇ, ਕਿਉਂਕਿ ਸੰਗਤ ਬਹੁਤ ਜ਼ਿਆਦਾ ਦੂਰੋਂ ਦੂਰੋਂ ਆ ਕੇ ਜਿਹੜਾ ਆ ਇੱਥੇ ਬਾਬਾ ਜੀ ਦੇ ਨਾਲ ਅ, ਗੱਲਬਾਤ ਕਰਨ ਦੇ ਲਈ ਬੈਠੀ ਹੋਈ ਹੈ। ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਆਪਾਂ ਲੰਗਰਾਂ ਦੀ ਗੱਲਬਾਤ ਕੀਤੀ ਹੈ ਤੇ ਆਓ ਅਸੀਂ ਪਹਿਲਾਂ ਜਿਹੜਾ ਆ ਤੁਹਾਨੂੰ ਲੰਗਰ ਹਾਲ ਦੇ ਵਿੱਚ ਵੀ ਲੈ ਕੇ ਚੱਲਦੇ ਹਾਂ ਤੇ ਫਿਰ ਉੱਥੇ ਜਾ ਕੇ ਜਿਹੜੀ ਗੱਲਬਾਤ ਕਰਦੇ ਹਾਂ। ਲਗਾਤਾਰ ਤੁਸੀਂ ਸਾਡੇ ਨਾਲ ਬਣੇ ਹੋਏ ਹੋ DPC Punjabi ਤੇ ਤੇ ਤੁਹਾਨੂੰ ਇਸ ਟਾਈਮ ਮਸਰਾਲਾ ਤੋਂ ਦਿਖਾ ਰਿਹਾ ਤੇ ਇਹ ਲੰਗਰ ਅ, ਹਾਲ ਆ ਜਿੱਥੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਤੇ ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੇ ਜਿਹੜੇ ਆ ਇੱਥੇ ਅ, ਲੰਗਰਾਂ ਦੀ ਜਿਹੜੀ ਉਹ ਸੇਵਾ ਚੱਲਦੀ ਪਈ ਹੈ ਤੇ ਲੰਗਰ ਜਿਹੜੇ ਆ ਉਹ ਬਣਦੇ ਪਏ ਨੇ। ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਅ, ਚੁੱਲ੍ਹੇ ਚੱਲਦੇ ਪਏ ਨੇ, ਇੱਧਰ ਜਿਹੜੇ ਆ ਉਹ ਲੰਗਰ ਬਣੇ ਹੋਏ ਨੇ ਤੇ ਸੰਗਤਾਂ ਜਿਹੜੀਆਂ ਨੇ ਉਹ ਆਪਣੇ ਆਪਣੀ ਥਾਂ ਤੇ ਜਿਹੜਾ ਬੈਠ ਕੇ ਸੰਗਤ ਨਾਲ ਨਾਲ ਆਉਂਦੀ ਤੇ ਨਾਲ ਨਾਲ ਜਿਹੜਾ ਆ ਲੰਗਰ ਛਕ ਕੇ ਜਿਹੜਾ ਆ ਉਹ ਆਪਣੇ ਆਪਣੇ ਘਰਾਂ ਨੂੰ ਜਿਹੜਾ ਆ ਇੱਥੋਂ ਜਾਂਦੀ ਹੈ। ਤੇ ਲਗਾਤਾਰ ਤੁਸੀਂ ਜਿਹੜਾ ਆ ਤਸਵੀਰਾਂ ਅ, ਦੇਖਦੇ ਪਏ ਹੋ। ਅਸੀਂ ਤੁਹਾਨੂੰ ਦਰਸ਼ਨ ਕਰਵਾਏ ਨੇ ਧੰਨ ਧੰਨ ਬਾਬਾ ਗਰੀਬਦਾਸ ਜੀ ਦੇ ਡੇਰੇ ਮਸਰਾਲਾ ਤੋਂ। ਮਸਰਾਲਾ ਤੋਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਤੁਹਾਨੂੰ ਇਹ ਦਰਸ਼ਨ ਕਿਵੇਂ ਲੱਗੇ, ਇਤਿਹਾਸ ਬਾਰੇ ਚਾਨਣਾ ਪਾਇਆ, ਤੁਹਾਨੂੰ ਕਿਵੇਂ ਅ, ਲੱਗਿਆ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲ ਦੀ ਨਾਲ ਜਿਹੜਾ ਵੀਡੀਓ ਲਾਈਕ ਕਰਕੇ ਅੱਗੇ ਵੀ ਸ਼ੇਅਰ ਕਰਨ ਦੀ ਕੋਸ਼ਿਸ਼ ਕਰਿਓ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਦੇ ਨਾਲ। ਧੰਨਵਾਦ।